ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ ਚੈਨਲ Rishte Rishte ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਹੀ ਆਪਣਾ WhatsApp ਨੰਬਰ ਦਿੱਤਾ ਗਿਆ ਜੀ, ਜਿਸ ਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ, ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਰਾਹੀਂ ਦੱਸ ਦਿੱਤੀ ਜਾਵੇਗੀ। ਤਾਂ ਆਓ ਸ਼ੁਰੂ ਕਰਦੇ ਹਾਂ ਅੱਜ ਦੇ ਕੁਝ ਵਧੀਆ ਰਿਸ਼ਤੇ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਬਰਨਾਲਾ ਏਰੀਆ, ਕਾਸਟ ਹੈ ਜੀ ਜੱਟ ਸਿੱਖ ਤੇ ਉਮਰ ਹੈ ਪੰਜ ਅੱਠ ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ। ਕੱਦ ਕਾਠ ਹੈ ਜੀ ਪੰਜ ਫੁੱਟ ਅੱਠ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ M A, I T I plumber. ਕੰਮ ਕਾਰ ਹੈ ਜੀ ਲੜਕਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ। ਕੈਨੇਡਾ ਦੇ ਵਿੱਚ ਆਪਣਾ ਵਧੀਆ ਘਰ ਹੈ, ਪੀ ਆਰ ਦੀ ਫਾਈਲ ਅਪਲਾਈ ਕੀਤੀ ਹੋਈ ਹੈ ਤੇ ਵਧੀਆ ਆਮਦਨ ਹੈ ਜੀ। ਪੰਜਾਬ ਦੇ ਵਿੱਚ ਪੰਜ ਕਿੱਲੇ ਜ਼ਮੀਨ ਹੈ ਤੇ ਸਾਰਾ ਪਰਿਵਾਰ ਕੈਨੇਡਾ ਦੇ ਵਿੱਚ ਸੈਟਲ ਹੈ ਜੀ। ਹੁਣ ਪਰਿਵਾਰ ਇੰਡੀਆ ਦੇ ਵਿੱਚ ਵਾਪਸ ਆਇਆ ਜੀ ਲੜਕੇ ਦਾ ਵਿਆਹ ਕਰਨ ਲਈ। ਵਿਆਹ ਇਹਨਾਂ ਨੇ ਜਲਦੀ ਕਰਨਾ ਹੈ ਤੇ ਇਹਨਾਂ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਕੈਨੇਡਾ ਦੇ ਵਿੱਚ ਪੀਆਰ ਹੋਵੇ ਲੜਕੀ। WhatsApp ਨੰਬਰ ਦਿੱਤਾ ਗਿਆ ਜੀ, ਤੁਸੀਂ WhatsApp ਰਾਹੀਂ ਪਰਿਵਾਰ ਨਾਲ ਕੰਟੈਕਟ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕਰਨ ਸਿੰਘ ਸੈਣੀ, ਪਤਾ ਇਹਨਾਂ ਦਾ ਲੁਧਿਆਣਾ ਏਰੀਆ ਤੇ ਉਮਰ ਹੈ ਜੀ ਪੱਚੀ ਅੱਠ ਉੱਨੀ ਸੌ ਅਠਾਨਵੇਂ ਦਾ ਡੇਟ ਆਫ ਬਰਥ ਹੈ ਤੇ ਜਨਮ ਦਾ ਟਾਈਮ ਹੈ ਜੀ ਵੀਹ ਵੱਜ ਕੇ ਚਾਲੀ ਮਿੰਟ ਤੇ ਜਨਮ ਸਥਾਨ ਹੈ ਜੀ ਲੁਧਿਆਣਾ ਤੇ ਕੱਦ ਕਾਠ ਹੈ ਮੁੰਡੇ ਦਾ ਛੇ ਫੁੱਟ ਦੀ ਹਾਈਟ ਹੈ ਤੇ ਗੋਤ ਇਹਨਾਂ ਦਾ ਕਲੂਟੀ ਹੈ। ਭਰਾ ਇਹਨਾਂ ਦਾ ਇੱਕ ਹੈ ਜੀ, ਮਸਕਟ ਦੇ ਵਿੱਚ ਜੌਬ ਕਰ ਰਿਹਾ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ ਟੂ। ਕੰਮਕਾਰ ਹੈ ਜੀ ਮੁੰਡਾ ਪ੍ਰਾਈਵੇਟ ਨੌਕਰੀ ਕਰ ਰਿਹਾ ਤੇ ਤੀਹ ਹਜ਼ਾਰ ਰੁਪਏ ਤਨਖਾਹ ਹੈ ਮਹੀਨੇ ਦੀ। ਪਿਤਾ ਇਹਨਾਂ ਦੇ ਡਿਪਾਰਟਮੈਂਟ ਸਟੋਰ ਚਲਾ ਰਹੇ ਨੇ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਇਹਨਾਂ ਦੀ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਸੈਣੀ ਜਾਂ ਜੱਟ ਸਿੱਖ ਪਰਿਵਾਰ ਤੋਂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਨੰਬਰ ਦਿੱਤਾ ਗਿਆ, ਪਰਿਵਾਰ ਨਾਲ ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਕਪੂਰਥਲਾ ਏਰੀਆ, ਕਾਸਟ ਹੈ ਜੀ ਜੱਟ ਸਿੱਖ ਤੇ ਉਮਰ ਹੈ ਇੱਕੀ ਪੰਜ ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ ਤੇ ਗੋਤ ਹੈ ਇਹਨਾਂ ਦਾ ਜੋਹਲ ਤੇ ਕੱਦ ਕਾਠ ਹੈ ਜੀ ਪੰਜ ਫੁੱਟ ਅੱਠ ਇੰਚ ਦੀ ਹਾਈਟ ਹੈ ਮੁੰਡੇ ਦੀ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਪਲੱਸ ਟੂ ਤੇ ਨਾਲ ਹੀ C B S E board, non medical ਕਰੀ ਹੈ ਜੀ ਐਮ ਏ। ਭਰਾ ਇਹਨਾਂ ਦਾ ਇੱਕ ਹੈ ਜੀ, ਮੈਰਿਡ, ਆਰਮੀ ਦੀ ਜੋਬ ਕਰ ਰਿਹਾ। ਪਿਤਾ ਇਹਨਾਂ ਦੇ ਐਕਸ ਸਰਵਿਸਮੈਨ ਨੇ ਤੇ ਕੰਮਕਾਰ ਹੈ ਜੀ ਮੁੰਡਾ ਆਰਮੀ ਦੇ ਵਿੱਚ ਜੋਬ ਕਰਦਾ, ਨਾਟ ਅਗਨੀਵੀਰ। ਪ੍ਰਾਪਰਟੀ ਹੈ ਜੀ ਇਹਨਾਂ ਕੋਲ ਵਧੀਆ ਸਿਟੀ ਏਰੀਏ ਦੇ ਵਿੱਚ ਤੇ ਕਪੂਰਥਲਾ ਏਰੀਏ 'ਚ। ਇਹਨਾਂ ਕੋਲ ਜ਼ਮੀਨ ਨਹੀਂ ਹੈਗੀ ਜੀ, ਪ੍ਰਾਪਰਟੀ ਵਧੀਆ। ਤੇ ਇਹਨਾਂ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਜੱਟ ਸਿੱਖ ਫੈਮਿਲੀ ਤੋਂ ਹੋਵੇ, ਹੋਰ ਕੋਈ ਮੰਗ ਨਹੀਂ ਜੀ ਪਰਿਵਾਰ ਦੀ। ਜਾਂ ਫਿਰ ਕੁੜੀ ਨੇ ਆਈਲੈਟਸ ਕਰੀ ਹੋਵੇ ਜੀ, ਮੁੰਡੇ ਵੱਲੋਂ ਖਰਚਾ ਕਰ ਦਿੱਤਾ ਜਾਵੇਗਾ ਬਾਹਰ ਦੀ ਫਾਈਲ ਲਈ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਅਭਿਜੀਤ ਸ਼ੇਖੋਂ, ਪਤਾ ਮੂਲਾਪੁਰ ਦਾਖਾ, ਲੁਧਿਆਣਾ ਏਰੀਆ। ਕਾਸਟ ਹੈ ਜੀ ਜੱਟ ਸਿੱਖ ਤੇ ਉਮਰ ਹੈ ਮੁੰਡੇ ਦੀ ਛੱਬੀ ਸਾਲ। ਕੱਦ ਕਾਠ ਹੈ ਜੀ ਪੰਜ ਫੁੱਟ ਛੇ ਇੰਚ ਦੀ ਹਾਈਟ ਹੈ। ਭੈਣ ਭਰਾ ਕੋਈ ਨਹੀਂ ਤੇ ਕੰਮਕਾਰ ਹੈ ਜੀ ਮੁੰਡਾ ਜੂਨੀਅਰ ਡਾਕਟਰ ਇਨ ਕੈਲੀਫੋਰਨੀਆ। ਦੋ ਆਪਣੇ ਘਰ ਨੇ ਜੀ ਹਾਈਵਾੜ ਦੇ ਵਿੱਚ ਇਹਨਾਂ ਦੇ ਤੇ ਦਸ ਕਿੱਲੇ ਇਹਨਾਂ ਕੋਲ ਜ਼ਮੀਨ ਹੈ ਤੇ ਯੂ ਐਸ ਏ ਦੀ ਸਿਟੀਜ਼ਨਸ਼ਿਪ ਹੈ। ਇਹਨਾਂ ਦੇ ਪਿਤਾ ਰਿਟਾਇਰਡ ਨੇ ਤੇ ਮਾਤਾ ਇਹਨਾਂ ਦੇ ਸਟਾਫ ਨਰਸ ਨੇ। ਇਹਨਾਂ ਦੀ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਕੁੜੀ ਡਾਕਟਰ ਹੋਵੇ ਜਾਂ ਫਿਰ ਨਰਸ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਅਮਨਪ੍ਰੀਤ ਸਿੰਘ, ਪਤਾ ਕੁਲਾਣਾ, ਮਾਨਸਾ ਏਰੀਆ। ਉਮਰ ਹੈ ਜੀ ਤੇਰਾਂ ਅੱਠ ਉੱਨੀ ਸੌ ਅਠਾਨਵੇਂ ਦਾ ਡੇਟ ਆਫ ਬਰਥ ਹੈ ਤੇ ਕੱਦ ਕਾਠ ਹੈ ਜੀ ਛੇ ਫੁੱਟ ਦੀ ਹਾਈਟ ਹੈ। ਕਾਸਟ ਹੈ ਇਹਨਾਂ ਦੀ ਜੱਟ ਸਿੱਖ ਤੇ ਗੋਤ ਇਹਨਾਂ ਦਾ ਮੱਲਕ ਆ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ B A M S, five year the degree ਹੈ ਜੀ। ਭੈਣ ਭਰਾ ਕੋਈ ਨਹੀਂ ਤੇ ਅੰਮ੍ਰਿਤਧਾਰੀ ਪਰਿਵਾਰ ਹੈ ਜੀ। ਪਿਤਾ ਦਾ ਨਾਮ ਹੈ ਜੀ ਵੈਦ ਕਰਨੈਲ ਸਿੰਘ, ਤੀਹ ਸਾਲ ਤੋਂ ਆਪਣਾ ਕਲੀਨਿਕ ਚਲਾ ਰਹੇ ਨੇ ਤੇ ਮਾਤਾ ਦਾ ਨਾਮ ਹੈ ਜੀ ਬਲਵਿੰਦਰ ਕੌਰ, ਪੀਜੀਆਈ ਗੌਰਮੈਂਟ ਜੌਬ ਕਰ ਰਹੇ ਨੇ ਹਿਸਾਰ ਦੇ ਵਿੱਚ। ਤੇ ਕੰਮਕਾਰ ਹੈ ਜੀ ਇਹਨਾਂ ਦਾ ਛੇ ਕਿੱਲੇ ਮੁੰਡੇ ਕੋਲ ਜ਼ਮੀਨ ਹੈ ਤੇ ਮੁੰਡਾ ਡਾਕਟਰ ਹੈ। ਇਹਨਾਂ ਦੀ ਮੰਗ ਹੈ ਜੀ ਕੁੜੀ ਅੰਮ੍ਰਿਤਧਾਰੀ ਹੋਵੇ, ਕੱਦ ਕਾਠ ਪੰਜ ਫੁੱਟ ਚਾਰ ਇੰਚ ਤੋਂ ਲੜਕੀ ਦਾ ਉੱਪਰ ਹੋਵੇ, ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ। ਲੜਕੀ ਨੇ ਬੀਏ ਕਰੀ ਹੋਵੇ ਜਾਂ ਫਿਰ ਐਮਐਸ ਕਰੀ ਹੋਵੇ ਜਾਂ ਬੀਐਚਐਮਐਸ ਕਰੀ ਹੋਵੇ ਜਾਂ ਫਿਰ ਬੀਡੀਐਸ ਕਰੀ ਹੋਵੇ ਜਾਂ ਫਿਰ ਐਮਬੀਬੀਐਸ ਕਰੀ ਹੋਵੇ ਜੀ ਲੜਕੀ ਨੇ, ਐਮਏ ਕਰੀ ਹੋਵੇ ਜਾਂ ਬੀਐਡ ਕਰੀ ਹੋਵੇ ਜਾਂ ਫਿਰ ਟੀਈਟੀ ਕਲੀਅਰ ਹੋਵੇ ਜੀ, ਬੀਏ ਜਾਂ ਈਟੀਟੀ ਕਰੀ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਬਾਕੀ ਦੀ ਜਾਣਕਾਰੀ ਪਰਿਵਾਰ ਕੋਲੋਂ ਤੁਸੀਂ ਡਾਇਰੈਕਟ ਗੱਲਬਾਤ ਕਰਕੇ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਗਗਨਪ੍ਰੀਤ ਸਿੰਘ, ਪਤਾ ਮੋਗਾ ਏਰੀਆ। ਕਾਸਟ ਹੈ ਜੀ ਇਹਨਾਂ ਦੀ ਜੱਟ ਸਿੱਖ ਤੇ ਗੋਤ ਇਹਨਾਂ ਦਾ ਵੜਿੰਗ ਹੈ। ਉਮਰ ਹੈ ਜੀ ਮੁੰਡੇ ਦੀ ਉਨੱਤੀ ਸਾਲ ਤੇ ਕੱਦ ਕਾਠ ਹੈ ਪੰਜ ਫੁੱਟ ਅੱਠ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਪਲੱਸ ਟੂ, ਡੀਜ਼ਲ ਮਕੈਨੀਕਲ ਦਾ ਡਿਪਲੋਮਾ ਹੈ। ਭੈਣ ਇਹਨਾਂ ਦੀ ਇੱਕ ਹੈ ਜੀ ਤੇ ਕੰਮਕਾਰ ਹੈ ਮੁੰਡਾ ਫੋਟੋਗ੍ਰਾਫੀ ਦਾ ਬਿਜ਼ਨਸ ਕਰਦਾ ਹੈ ਤੇ ਪਾਰਟ ਟਾਈਮ ਜੌਬ ਕਰਦੇ ਨੇ ਇਹ ਕਾਰ ਡਰਾਈਵਿੰਗ ਦੀ। ਪੰਜ ਕਿੱਲੇ ਇਹਨਾਂ ਕੋਲ ਜ਼ਮੀਨ ਹੈ ਜੀ ਲਿੰਕ ਰੋਡ ਤੇ ਤੇ ਯੂਰਪ ਦੇ ਇਹਨਾਂ ਦੇ ਪੇਪਰ ਲੱਗੇ ਹੋਏ ਨੇ। ਪਿਤਾ ਇਹਨਾਂ ਦੇ ਦੁਬਈ ਦੇ ਵਿੱਚ ਡਰਾਈਵਰ ਨੇ ਤੇ ਇਹਨਾਂ ਦੀ ਮੰਗ ਹੈ ਜੀ ਕੁੜੀ ਘਰੇਲੂ ਪੜ੍ਹੀ ਲਿਖੀ ਹੋਵੇ, ਓਨਲੀ ਜੱਟ ਸਿੱਖ ਕਾਸਟ ਤੋਂ ਹੋਵੇ ਲੜਕੀ, ਪਰਿਵਾਰ ਵੈਸ਼ਨੋ ਹੋਵੇ ਜੀ। ਨੰਬਰ ਦਿੱਤਾ ਗਿਆ ਫੈਮਿਲੀ ਦਾ, ਤੁਸੀਂ ਡਾਇਰੈਕਟ ਗੱਲਬਾਤ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਕਪੂਰਥਲਾ ਏਰੀਆ। ਕਾਸਟ ਹੈ ਜੀ ਇਹਨਾਂ ਦੀ ਕੰਬੋਜ, ਗੁਰਸਿੱਖ ਪਰਿਵਾਰ ਹੈ ਜੀ ਸਾਰਾ। ਉਮਰ ਹੈ ਇਹਨਾਂ ਦੀ ਦਸੰਬਰ ਉੱਨੀ ਸੌ ਨੱਬੇ ਦਾ ਡੇਟ ਆਫ ਬਰਥ ਹੈ ਜੀ ਤੇ ਕੱਦ ਕਾਠ ਹੈ ਪੰਜ ਫੁੱਟ ਨੌ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਡਿਪਲੋਮਾ ਇਨ ਮਕੈਨੀਕਲ ਇੰਜੀਨੀਅਰਿੰਗ।
ਭੈਣ ਇਹਨਾਂ ਦੀ ਇੱਕ ਮੈਰਿਡ ਆ ਤੇ ਭਰਾ ਵੀ ਇੱਕ ਮੈਰਿਡ ਆ। ਕੰਮਕਾਰ ਹੈ ਜੀ ਮੁੰਡਾ ਇਹ ਰੇਲਵੇ ਵਿਭਾਗ ਦੇ ਵਿੱਚ ਸਰਕਾਰੀ ਨੌਕਰੀ ਕਰ ਰਿਹਾ ਤੇ ਇਹਨਾਂ ਦੀ ਮੰਗ ਹੈ ਕੁੜੀ ਚੰਗੇ ਗੁਰਸਿੱਖ ਪਰਿਵਾਰ ਦੀ ਹੋਵੇ, ਸਰਕਾਰੀ ਨੌਕਰੀ ਕਰਦੀ ਹੋਵੇ ਲੜਕੀ, ਜਾਂ ਫਿਰ ਲੜਕੀ ਨੇ ਬੀ ਏ, ਬੀ ਐਡ ਜਾਂ P T E T, C T E T clear ਕੀਤਾ ਹੋਵੇ ਜੀ। ਲੜਕੀ ਦੀ ਕਾਸਟ ਕੰਬੋਜ, O B C ਜਾਂ ਜਨਰਲ ਕੈਟਾਗਰੀ ਵਾਲੇ ਇਹਨਾਂ ਨਾਲ ਸੰਪਰਕ ਕਰਨ ਤੇ ਲੜਕੀ ਦਾ ਕੱਦ ਪੰਜ ਫੁੱਟ ਦੋ ਇੰਚ ਤੋਂ ਉੱਪਰ ਹੋਵੇ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲਬਾਤ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਗੁਰਲਾਲ ਸਿੰਘ, ਪਤਾ ਲੌਂਗੀ ਵਿੰਡ ਏਰੀਆ ਜੀ। ਪਿਤਾ ਦਾ ਨਾਮ ਹੈ ਗੁਰਚਰਨ ਸਿੰਘ, ਕਾਸਟ ਇਹਨਾਂ ਦੀ ਜੱਟ ਸਿੱਖ ਤੇ ਗੋਤ ਇਹਨਾਂ ਦਾ ਸੰਧੂ ਹੈ। ਉਮਰ ਹੈ ਜੀ ਤਿੰਨ ਸੱਤ ਉੱਨੀ ਸੌ ਅਠਾਨਵੇਂ ਦਾ ਡੇਟ ਆਫ ਬਰਥ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਪਲੱਸ ਟੂ ਤੇ ਭਰਾ ਇਹ ਦੋ ਨੇ, ਭੈਣ ਇਹਨਾਂ ਦੀ ਇੱਕ ਹੈ ਜੀ। ਕੰਮਕਾਰ ਹੈ ਜੀ ਇਹਨਾਂ ਕੋਲ ਪੈਂਤੀ ਕਿੱਲੇ ਜ਼ਮੀਨ ਹੈ, ਖੇਤੀਬਾੜੀ ਦਾ ਕੰਮ ਹੈ, ਵਧੀਆ ਆਮਦਨ ਹੈ। ਇਹਨਾਂ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਵਧੀਆ ਪਰਿਵਾਰ ਤੋਂ ਹੋਵੇ। ਨੰਬਰ ਦਿੱਤਾ ਗਿਆ ਜੀ ਫੈਮਿਲੀ ਦਾ, ਤੁਸੀਂ ਡਾਇਰੈਕਟ ਗੱਲ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਲਕਸ਼ਮਣ ਸਿੰਘ, ਪਤਾ ਪਟਿਆਲਾ ਏਰੀਆ। ਉਮਰ ਹੈ ਜੀ ਇਹਨਾਂ ਦੀ ਪੈਂਤੀ ਸਾਲ। ਚੌਦਾਂ ਚਾਰ ਉੱਨੀ ਸੌ ਉਨਾਨਵੇਂ ਦੇ ਵਿੱਚ ਇਹਨਾਂ ਦਾ ਜਨਮ ਹੈ ਜੀ। ਕਾਸਟ ਇਹਨਾਂ ਦੀ ਰਾਜਪੂਤ ਤੇ ਕੱਦ ਹੈ ਜੀ ਪੰਜ ਫੁੱਟ ਪੰਜ ਇੰਚ ਦੀ ਹਾਈਟ ਹੈ। ਗੋਤ ਇਹਨਾਂ ਦਾ ਖਾਸ ਹੈ ਤੇ ਕੰਮਕਾਰ ਹੈ ਜੀ ਮੁੰਡਾ ਇਲੈਕਟ੍ਰੋਨਿਕਸ ਦਾ ਕੰਮ ਕਰਦਾ ਹੈ। ਆਪਣਾ ਵਧੀਆ ਘਰ ਪਰਿਵਾਰ ਹੈ ਜੀ। ਇਹਨਾਂ ਦੀ ਮੰਗ ਹੈ ਕੁੜੀ ਵਧੀਆ ਘਰੇਲੂ ਹੋਵੇ ਜੀ, ਘਰ ਸੰਭਾਲਣ ਵਾਲੀ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਦਮਨਪ੍ਰੀਤ ਸਿੰਘ, ਜ਼ਿਲ੍ਹਾ ਪਟਿਆਲਾ ਏਰੀਆ। ਕਾਸਟ ਹੈ ਜੀ ਕੰਬੋਜ ਤੇ ਉਮਰ ਹੈ ਮੁੰਡੇ ਦੀ ਤੀਹ ਸਾਲ। ਕੱਦ ਕਾਠ ਹੈ ਪੰਜ ਫੁੱਟ ਪੰਜ ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਡਿਪਲੋਮਾ ਫੂਡ ਬਿਜ਼ਨਸ ਬੈਵਰੇਜ। ਕੰਮਕਾਰ ਹੈ ਜੀ ਕੈਨੇਡਾ ਦੇ ਬੀ ਸੀ ਵਿੱਚ ਮੁੰਡਾ ਵਰਕ ਪਰਮਿਟ ਤੇ ਹੈ। ਦਸ ਕਿੱਲੇ ਪੰਜਾਬ ਦੇ ਵਿੱਚ ਜ਼ਮੀਨ ਹੈ। ਇਹਨਾਂ ਦੀ ਮੰਗ ਹੈ ਜੀ ਜੇ ਕੁੜੀ ਕੈਨੇਡਾ ਵਿੱਚ ਹੈ ਤਾਂ ਕਾਸਟ ਕੰਬੋਜ, ਜੱਟ, ਰਾਜਪੂਤ, ਲੰਬਾਣੇ ਤੇ ਖੱਤਰੀ, ਤਰਖਾਣ ਹੋ ਸਕਦੇ ਨੇ। ਜੇ ਲੜਕੀ ਇੰਡੀਆ ਦੇ ਵਿੱਚ ਹੈ ਜੀ ਤਾਂ ਲੜਕੀ ਨੇ ਹਾਈ ਕੁਆਲੀਫਿਕੇਸ਼ਨ ਕਰੀ ਹੋਵੇ ਤੇ ਓਨਲੀ ਜੱਟ ਸਿੱਖ ਤੇ ਕੰਬੋਜ ਕਾਸਟ ਤੋਂ ਹੋਵੇ। ਨੰਬਰ ਦਿੱਤਾ ਗਿਆ ਜੀ, ਤੁਸੀਂ WhatsApp ਰਾਹੀਂ ਕੰਟੈਕਟ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਇਹ ਸੀ ਅੱਜ ਦੇ ਆਪਣੇ ਕੁਝ ਰਿਸ਼ਤੇ। ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ ਜੀ ਸਾਰੇ ਪਰਿਵਾਰਾਂ ਦੇ ਨੰਬਰ ਸਮੇਤ ਨੇ। ਤੁਹਾਨੂੰ ਇਹਨਾਂ ਵਿੱਚੋਂ ਜਿਹੜਾ ਰਿਸ਼ਤਾ ਵੀ ਸਹੀ ਲੱਗਦਾ ਉਹ ਪਰਿਵਾਰ ਨਾਲ ਤੁਸੀਂ ਸਿੱਧੀ ਡਾਇਰੈਕਟ ਗੱਲ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ ਜੀ। ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ, ਪੁੱਛ-ਗਿੱਛ ਕਰੋ ਤੇ ਆਪਣੀ ਜ਼ਿੰਮੇਵਾਰੀ ਤੇ ਰਿਸ਼ਤਾ ਕਰੋ, ਕਿਉਂਕਿ ਸਾਡੇ ਚੈਨਲ ਦਾ ਕੰਮ ਸਿਰਫ ਰਿਸ਼ਤਿਆਂ ਦੀ ਐਡ ਦੇਣ ਦਾ ਹੁੰਦਾ ਜੀ। ਅਸੀਂ ਖੁਦ ਕੋਈ ਵੀ ਰਿਸ਼ਤੇ ਨਹੀਂ ਕਰਵਾਉਂਦੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।